ਇੰਟਰਨੈਟ ਮੀਡੀਆ ਦੇ ਬਹੁਤ ਚਰਚਿਤ ਤੇ ਵਿਵਾਦਿਤ ਬਲਾਗਰ ਕਾਕਾ ਸਿੱਧੂ ਉਰਫ bhana sidhu ਦੀਆਂ ਮੁਸ਼ਕਲਾਂ ਖਤਮ ਹੁੰਦੀਆਂ ਨਜ਼ਰ ਨਹੀਂ ਆ ਰਹੀਆਂ ਹਨ। ਉਸ ਨੂੰ ਇੱਕ ਕੇਸ ਦੇ ਵਿੱਚ ਜ਼ਮਾਨਤ ਮਿਲੀ ਸੀ, ਜਦੋਂ ਮੁੜ ਪਟਿਆਲਾ ਵਿੱਚ ਇੱਕ ਹੋਰ ਕੇਸ ਹੈ ਜਿਹੜਾ ਉਹ ਦਰਜ ਹੋ ਗਿਆ ਸੀ। ਪਟਿਆਲਾ ਪੁਲਿਸ ਨੇ ਭਾਨੇ ਸਿੱਧੂ ਨੂੰ ਇੱਕ ਵਾਰੀ ਫਿਰ ਗ੍ਰਿਫਤਾਰ ਕਰਕੇ ਪਟਿਆਲਾ ਅਦਾਲਤ ਦੇ ਵਿੱਚ ਪੇਸ਼ ਕਰਕੇ 29 ਤਰੀਕ ਤੱਕ ਦਾ ਰਿਮਾਂਡ ਹੈ ਜਿਹੜਾ ਉਹ ਹਾਸਲ ਕਰ ਲਿਆ ਹੈ। bhana sidhu ਨੂੰ ਗ੍ਰਿਫਤਾਰ ਕਰਕੇ ਪਟਿਆਲਾ ਲਿਆਂਦਾ ਗਿਆ ਤਾਂ ਦੂਜੇ ਪਾਸੇ bhana sidhu ਦੇ ਭਰਾ ਨੇ ਇਸ ਨੂੰ ਰਾਜਨੀਤੀ ਤੋਂ ਪ੍ਰੇਰਿਤ ਕਾਰਵਾਈ ਦੱਸਦੇ ਕਿਹਾ, punjab ਦੇ ਹੱਕਾਂ ਦੇ ਲਈ ਬੋਲਣ ਵਾਲੇ ਵਿਅਕਤੀਆਂ ਦਾ ਹੁਣ ਇਹੀ ਹਾਲ ਹੋਵੇਗਾ। ਤਾਂ ਦੱਸ ਦਈਏ ਕਿ bhana sidhu ਦੀ ਗ੍ਰਿਫਤਾਰੀ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ bhana sidhu ਦੇ ਹੱਕ ਦੇ ਵਿੱਚ ਆਏ ਨੇ ਤੇ ਉਹਨਾਂ ਦੇ ਵੱਲੋਂ ਇੱਕ ਟਵੀਟ ਹੈ ਜਿਹੜਾ ਉਹ bhana sidhu ਦੇ ਹੱਕ ਦੇ ਵਿੱਚ ਕੀਤਾ ਗਿਆ ਹੈ। ਸੁਖਪਾਲ ਸਿੰਘ ਖਹਿਰਾ ਦੇ ਵੱਲੋਂ ਟਵੀਟ ਦੇ ਵਿੱਚ ਲਿਖਿਆ ਗਿਆ ਹੈ, ਬੜੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਹੈ ਕਿ ਭਗਵੰਤ ਮਾਨ punjab ਪੱਖੇ ਅਤੇ ਆਪਣੇ ਸਿਆਸੀ ਵਿਰੋਧੀਆਂ ਨੂੰ ਚੁਣ-ਚੁਣ ਕੇ ਦੋਹਰੇ ਮੁਕੱਦਮਿਆਂ ਵਿੱਚ ਪੁਲਿਸ ਦੀ ਦੁਰਵਰਤੋਂ ਕਰਕੇ ਉਹਨਾਂ ਨੂੰ ਟੌਰਚਰ ਕਰ ਰਿਹਾ ਹੈ। ਅੱਜ ਜੋ bhana sidhu ਨੂੰ ਭਗਵੰਤ ਮਾਨ ਸਰਕਾਰ ਨੇ ਇੱਕ ਸਰਾਸਰ ਝੂਠੇ ਮਨਘੜਤ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਹੈ, ਮੈਂ ਉਸ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦਾ ਹਾਂ ਤੇ ਮੈਨੂੰ ਇਹ ਲੱਗਦਾ ਹੈ ਕਿ ਜੋ ਮੇਰੇ ਨਾਲ ਹੋਇਆ ਉਹ ਇਨ ਬਿਨ ਭਾਨੇ ਸਿੱਧੂ ਦੇ ਨਾਲ ਹੋਇਆ ਹੈ। ਮੈਂ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਇਹ ਅਰਦਾਸ ਕਰਦਾ ਕਿ ਇਨਸਾਫ ਪਸੰਦ ਲੋਕਾਂ ਨੂੰ ਬਲ ਬਖਸ਼ੇ ਅਤੇ ਭਗਵੰਤ ਮਾਨ ਨੂੰ ਰੱਬ ਇੰਨੀ ਕੁ ਬੁੱਧੀ ਬਖਸ਼ੇ ਕਿ ਜਿਸ ਮਕਸਦ ਦੇ ਲਈ ਉਹ ਚੁਣਿਆ ਗਿਆ ਹੈ ਉਸ ਕੰਮ ਨੂੰ ਕਰਨ ਦਾ ਯਤਨ ਕਰੇ, ਨਾ ਕਿ ਇਸ ਤਰ੍ਹਾਂ ਸਟੇਟ ਪਾਵਰ ਦਾ ਦੁਰਉਪਯੋਗ ਕਰੇ। ਤਾਂ ਇਹ ਟਵੀਟ ਹੈ ਜਿਹੜਾ ਹੈ ਕਾਂਗਰਸ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਦੇ ਵੱਲੋਂ bhana sidhu ਦੇ ਹੱਕ ਦੇ ਵਿੱਚ ਕੀਤਾ ਗਿਆ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ bhana sidhu ਦੇ ਹੱਕ ਦੇ ਵਿੱਚ punjab ਦੀਆਂ 6 ਕਿਸਾਨ ਜਥੇਬੰਦੀਆਂ ਨਿੱਤਰੀਆਂ ਹਨ। ਕਿਸਾਨਾਂ ਨੇ ਕਿਹਾ ਹੈ ਕਿ bhana sidhu ਤੇ ਤਸ਼ੱਦਦ ਬਰਦਾਸ਼ਤ ਨਹੀਂ ਕਰਾਂਗੇ। ਕੱਲ੍ਹ 12 ਤੋਂ 2 ਵਜੇ ਤੱਕ punjab ਦੇ ਟੋਲ ਫ੍ਰੀ ਕਰਨ ਦਾ ਐਲਾਨ ਕੀਤਾ ਗਿਆ ਹੈ। bhana sidhu ਦੇ ਹੱਕ ਦੇ ਵਿੱਚ ਸੂਬਾ ਪ੍ਰਧਾਨ ਬਲਦੇਵ ਸਿੰਘ ਜੀਰਾ ਨੇ ਹੋਰ ਕੀ ਕੁਝ ਕਿਹਾ, ਤੁਸੀਂ ਵੀ ਸੁਣੋ।
ਮੈਂ ਬਲਦੇਵ ਸਿੰਘ ਜੀਰਾ, ਸੂਬਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ। ਤੁਸੀਂ ਸਾਰੇ ਮਸਲੇ ਨਾਲ ਜੁੜੇ ਹੀ ਹੋ। bhana sidhu ਨੂੰ 10,000 ਰੁਪਈਆ ਲੈਣ ਦੇ ਤਹਿਤ ਪਹਿਲਾਂ ਗ੍ਰਿਫਤਾਰ ਕੀਤਾ। ਕੱਲ੍ਹ ਉਹਦੀ ਜੋ ਜ਼ਮਾਨਤ ਹੋਣ ਲੱਗੀ ਆ, ਉਸ ਤੋਂ ਬਾਅਦ ਉਹ ਚੈਨੀ ਖੋਹਣ ਦਾ ਇੱਕ ਕੇਸ ਪਾ ਕੇ 3 ਦਿਨਾਂ ਦਾ ਰਿਮਾਂਡ ਉਹਦਾ ਫੇਰ ਦੇਤਾ। ਪਹਿਲਾਂ ਵੀ ਉਹ ਤੇ ਇੰਨਾ ਤਸ਼ੱਦਦ ਕੀਤਾ ਗਿਆ, ਜਲੀਲ ਕੀਤਾ ਗਿਆ ਉਹਨੂੰ, ਤੇ ਹੁਣ ਫੇਰ ਉਸੇ ਰਿਮਾਂਡਾਂ ਦੇ ਚੱਕਰ ਦੇ ਵਿੱਚ ਪਾ ਕੇ। ਅਸਲ ਵਿੱਚ ਜਿਹੜੇ ਬੰਦੇ ਕੁਝ ਬੋਲਦੇ ਆ, ਸਰਕਾਰ ਦੇ ਉਲਟ ਬੋਲਦੇ ਆ, ਆਪਾਂ ਜਾਣਦੇ ਆ ਵੀ ਭਾਨੇ ਨੇ ਪਿਛਲੇ ਦਿਨਾਂ ਦੇ ਵਿੱਚ ਠੱਗ ਏਜੰਟ ਤੋਂ ਪੈਸੇ ਵਾਪਸ ਕਰਾਏ ਆ ਲੋਕਾਂ ਦੇ। ਸੋ ਚਾਹੀਦਾ ਤਾਂ ਇਹ ਸੀਗਾ ਵੀ ਜਿਹੜੇ ਸਰਕਾਰ ਦੇ ਕਰਨ ਵਾਲੇ ਕੰਮ ਆ, ਪੁਲਿਸ ਦੇ ਕਰਨ ਵਾਲੇ ਕੰਮ ਆ, ਉਹ ਭਾਨਾ ਕਰ ਰਿਹਾ ਵਾ। ਇਹੋ ਜਿਹੇ ਨੌਜਵਾਨਾਂ ਨੂੰ ਉਤਸ਼ਾਹਤ ਕਰਨ ਦੀ ਬਜਾਏ ਉਹਨਾਂ ਨੂੰ ਇਸ ਤਰ੍ਹਾਂ ਜ਼ਮਾਨਬੰਦੀ ਕਰਨੀ, ਇੰਟਰੋਗੇਟ ਸੈਂਟਰਾਂ ਦੇ ਵਿੱਚ ਸਿੱਟਣਾ, ਸੋ ਇਹ ਇੱਕ ਚੀਜ਼ ਨੂੰ ਸਾਫ਼ ਕਰਦਾ ਵਾ ਵੀ ਠੱਗ ਟੋਲਾ ਤੇ ਸਰਕਾਰ ਜਿਹੜੀ ਆਪਾਂ ਕਹਿੰਦੇ ਰਲ ਕੇ ਚੱਲਦੇ ਆ, ਇਹਨਾਂ ਦੇ ਸਰਕਾਰਾਂ 'ਚ ਹੱਥ ਹੁੰਦੇ ਆ, ਆਮ ਲੋਕਾਂ ਨਾਲ ਠੱਗੀਆਂ ਮਾਰਦੇ, ਰਲ ਮਿਲ ਕੇ ਮਾਰਦੇ ਆ। ਸੋ ਇੱਕ ਤਾਂ ਇਹ ਇਸ ਗੱਲ ਤੇ ਮੋਹਰ ਲੱਗੀ ਆ। ਦੂਸਰੀ ਗੱਲ ਇਹ ਵੀ ਕਿ ਹੁਣ ਜੋ ਭਾਨੇ ਨਾਲ ਹੋ ਰਿਹਾ ਉਹਨੂੰ ਚੁੱਪ ਕਰਕੇ ਦੇਖੀਏ ਜਾਂ ਉਹਦੇ ਵਿਰੁੱਧ ਉਹਦਾ ਵਿਰੋਧ ਕਰੀਏ। ਸੋ ਅੱਜ punjab ਦੀਆਂ 6 ਜਥੇਬੰਦੀਆਂ, ਜਿਨ੍ਹਾਂ 'ਚ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ, BKU Brahmke, ਆਜ਼ਾਦ ਕਿਸਾਨ ਕਮੇਟੀ ਦੁਆਬਾ, ਕਿਸਾਨ ਮਜ਼ਦੂਰ ਮੋਰਚਾ, BKU Bhateri, Dashmesh ਕਿਸਾਨ ਯੂਨੀਅਨ, ਇਹਨਾਂ ਛੇਆਂ ਜਥੇਬੰਦੀਆਂ ਨੇ ਫੈਸਲਾ ਕੀਤਾ ਵੀ ਕੱਲ੍ਹ ਨੂੰ 12 ਤੋਂ 2 ਵਜੇ ਤੱਕ ਭਾਨੇ ਸਿੱਧੂ ਦੀ ਗ੍ਰਿਫਤਾਰੀ ਦੇ ਵਿਰੋਧ ਵਿੱਚ ਟੂਲ ਪਲਾਜ਼ੇ ਜਿਹੜੇ ਆ ਉਹ ਜਾਮ ਕੀਤੇ ਜਾਣਗੇ, ਜਾਮ ਨਾ ਕਹੋ ਫ੍ਰੀ ਕੀਤੇ ਜਾਣਗੇ, ਟੂਲ ਪਲਾਜ਼ੇ ਫ੍ਰੀ ਕੀਤੇ ਜਾਣਗੇ 12 ਤੋਂ 2 ਕੱਲ੍ਹ ਨੂੰ। ਸੋ ਸਾਰਿਆਂ ਲੋਕਾਂ ਨੂੰ, ਆਮ ਭਰਾਵਾਂ ਨੂੰ ਬੇਨਤੀ ਆ ਵੀ ਜਦੋਂ ਵੀ ਕਿਸੇ ਨਾਲ ਧੱਕਾ ਹੁੰਦਾ, ਜੇ ਅਸੀਂ ਨਹੀਂ ਬੋਲੇ ਤੇ ਇਹ ਜਿਹੜਾ ਧੱਕਾ ਵਾ, ਇਹਦਾ ਜਿਹੜਾ ਚੱਕਰ ਚੱਲ ਰਿਹਾ ਵਾ, ਜ਼ਮਾਨਤ ਬੰਦੀ ਕਰਾਉਣ ਦਾ ਚੱਕਰ ਚੱਲ ਰਿਹਾ, ਇਹ ਕਿਸੇ ਤੇ ਵੀ ਪੈ ਸਕਦਾ ਵਾ। ਸੋ ਇਸ ਕਰਕੇ ਕੱਲ੍ਹ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਕੱਲ੍ਹ ਨੂੰ 12 ਤੋਂ 2 ਟੂਲ ਪਲਾਜ਼ੇ ਤੇ ਪਹੁੰਚੋ ਤੇ 29 ਤਰੀਕ ਨੂੰ ਜਿਹੜਾ ਭਾਨੇ ਸਿੱਧੂ ਦੇ ਪਿੰਡ ਇਕੱਠ ਹੋ ਰਿਹਾ ਵਾ, ਉਹਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਵੱਧ ਤੋਂ ਵੱਧ ਸ਼ਮੂਲੀਅਤ ਕਰੂਗੀ ਤੇ ਉਹਦਾ ਸਮਰਥਨ ਕਰੂਗੀ। ਸੋ ਕੱਲ੍ਹ ਨੂੰ ਮਿਲਦੇ ਆ ਸਾਰੇ 12 ਤੋਂ 2 ਟੂਲ ਪਲਾਜ਼ਿਆਂ ਤੇ। ਸਾਰਿਆਂ ਭਰਾਵਾਂ ਨੂੰ ਬੇਨਤੀ ਹੈ ਵੀ ਨਿੱਜਵਾਦ ਤੋਂ ਉੱਤੇ ਉੱਠ ਕੇ, ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਸਾਰੇ ਭਰਾ ਨੇੜਲੇ ਟੂਲ ਪਲਾਜ਼ਿਆਂ ਤੇ ਜ਼ਰੂਰ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ